ਬਾਰਿਸ਼ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ, ਪਰ Bathinda ਨਗਰ ਨਿਗਮ ਵੱਲੋਂ ਪਾਣੀ ਦੀ ਨਿਕਾਸੀ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਥੋੜ੍ਹਾ ਜਿਹਾ ਮੀਂਹ ਪੈਣ ਨਾਲ ਸ਼ਹਿਰ ਜਲ ਥਲ ਹੋ ਗਿਆ। ਜੋਗੀ ਨਗਰ, ਪਰਸਰਾਮ ਨਗਰ, ਧੋਬੀ ਬਾਜ਼ਾਰ, ਸਿਰਕੀ ਬਾਜ਼ਾਰ, ਮਾਲ ਰੋਡ, ਗਣੇਸ਼ਾ ਬਸਤੀ, ਪਾਵਰ ਹਾਊਸ ਰੋਡ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਚੌਂਕ, ਹਾਜੀ ਰਤਨ ਚੌਂਕ, ਇਹ ਸਾਰੇ ਪਾਣੀ ਵਿੱਚ ਡੁੱਬੇ ਹੋਏ ਹਨ ਅਤੇ ਲੋਕਾਂ ਦਾ ਲੰਘਣਾ ਮੁਸ਼ਕਲ ਹੈ।
ਜੋਗੀ ਨਗਰ।
ਕੀ ਕਹਿਣਾ ਚਾਹੋਗੇ, ਜਿੰਨੀ ਬਰਸਾਤ ਹੋਈ ਹੈ, ਪਾਣੀ ਭਰਿਆ ਹੋਇਆ?
ਪਾਣੀ ਦੇਖੋ ਜੀ, ਮਾਹੇ ਮੀਂਹ ਘੱਟ ਪਿਆ ਆ ਤੇ ਪਾਣੀ ਦੇਖੋ ਗੋਡੇ ਗੋਡੇ, ਬੰਦਾ ਤੁਰ ਕੇ ਲੰਘ ਨਹੀਂ ਸਕਦਾ, ਕਾਰਾਂ ਦਾ ਬੁਰਾ ਹਾਲ ਆ। ਤੇ ਅਗਰ ਪਾਣੀ ਇੱਕਦਮ ਨਿਕਲੂਗਾ, ਕਿੱਦਾਂ ਜਾਊਗਾ? ਤੇ ਬੰਦਾ ਪੈਦਲ ਤਾਂ ਲੰਘ ਹੀ ਨਹੀਂ ਸਕਦਾ, ਸਾਈਕਲ ਵਾਲਾ ਨਹੀਂ ਲੰਘ ਸਕਦਾ, ਸਕੂਟਰ ਵਾਲਾ ਨਹੀਂ ਲੰਘ ਸਕਦਾ, ਕਾਰਾਂ ਦਾ ਬੁਰਾ ਹਾਲ ਆ। ਤੇ
ਜਿਵੇਂ ਸ਼ਹਿਰ ਦੇ ਵਿੱਚ ਐਮਐਲਏ ਦੇ ਏਰੀਆ ਦਾ ਇਹ ਹਾਲ ਆ ਤੇ ਬਾਕੀ ਸ਼ਹਿਰ ਦਾ ਕੀ ਹਾਲ ਹੋਊਗਾ?
ਵੀ ਉਹੀ ਤਾਂ ਵੀ ਜਿਹੜਾ ਇਹ ਜਿਹੜੇ ਹੁਣ ਮੌਕੇ ਦੇ ਐਮਐਲਏ, ਇਹਨਾਂ ਦਾ ਇਹ ਹਾਲ ਹੈ ਤਾਂ ਦੂਆ ਕੀ ਕਰੂਗਾ ਬੰਦਾ? ਠੀਕ ਨੀ? ਇਹ ਤਾਂ ਦੇਖਣਾ ਚਾਹੀਦਾ ਵੀ ਹਾਂ, ਸਾਡੇ ਏਰੀਏ 'ਤੇ ਇੰਨਾ ਆ ਵੀ ਪਾਣੀ ਦਾ ਨਿਵਾਸ ਹੋਵੇ, ਬੰਦਾ ਆਵਾਜਾਈ ਸਾਰੀ ਬੰਦ ਆ। ਕਾਰ ਵਾਲਾ ਤਾਂ ਚੁੱਪ ਕਰਕੇ ਲੰਘਾ ਕੇ ਲੰਘ ਜਾਊਗਾ, ਸਾਈਕਲ ਵਾਲਾ, ਸਕੂਟਰ ਵਾਲਾ ਬਹੁਤ ਬੁਰਾ ਹਾਲ ਆ, ਪੈਦਲ ਵਾਲਾ ਕੀ ਕਰੂਗਾ?
ਕਹਿ- ਕਹਿੰਦੇ ਰਹਿੰਦੇ ਬਰਸਾਤਾਂ ਤੋਂ ਪਹਿਲਾਂ ਸਾਰੇ ਸ਼ਹਿਰ ਦੇ ਸੀਵਰਾਂ ਦੀ ਸਫਾਈ ਕੀਤੀ ਗਈ ਹੈ।
ਬਹੁਤ।
ਲੱਗਦਾ ਵੀ ਸਫਾਈ ਹੋਈ ਆ?
ਨਹੀਂ, ਜੇ ਸਫਾਈ ਹੋਈ ਤਾਂ ਪਾਣੀ ਦੇਖੋ ਕਿੰਨਾ ਖੜਾ। ਜੇ ਸਫਾਈ ਹੋਈ ਹੁੰਦੀ ਤੇ ਪਾਣੀ ਇੰਨਾ ਨਹੀਂ ਖੜ ਸਕਦਾ ਜਿੰਨਾ ਪਾਣੀ ਖੜਾ ਹੈ। ਠੀਕ ਹੈ, ਸਫਾਈ ਕੀਤੀ ਹੋਊਗੀ, ਪਰ ਜੇ ਪਾਣੀ ਦੇਖੋ ਘੰਟੇ ਬਾਅਦ ਨਿਕਲਦੇ ਆ, ਦੋ ਘੰਟੇ ਬਾਅਦ, ਮੇਰਾ ਖਿਆਲ ਤਾਂ ਆਹ ਚਾਰ ਵਜੇ ਤੇ ਪਾਣੀ ਪੰਜ ਵਜੇ ਤੇ ਨਹੀਂ ਨਿਕਲਣਾ ਬੰਦਾ ਆਵਾਜਾਈ ਬੰਦ। ਕਿੰਨਾ ਪਾਣੀ ਖੜਾ ਦੇਖੋ, ਪੈਦਲ ਬੰਦਾ ਨਹੀਂ ਜਾ ਸਕਦਾ, ਸਾਈਕਲ ਵਾਲਾ ਨਹੀਂ ਜਾ ਸਕਦਾ। ਉਹ ਪਾਣੀ ਕਰ ਪਾਣੀ ਕਰਕੇ ਖੜੇ ਆ।
ਤੁਸੀਂ ਵੀ ਹੁਣ ਫਸੇ ਹੋਏ ਆ ਪਾਣੀ ਦੇ ਕਾਰਨ ਹੀ ਖੜੇ ਹੋ।
ਪੈਦਲ ਲੰਘਾਂਗੇ, ਗੋਡੇ ਗੋਡੇ ਆ ਪਾਣੀ, ਸਾਈਕਲ ਨਹੀਂ ਚੱਲਦਾ। ਕੀ ਪ- ਪਤਾ ਨਹੀਂ ਕਿੱਧਰ ਕਿੱਥੇ ਪਾਣੀ 'ਚ ਪੈਰ ਪੈ ਜਾਣਾ।
ਲੱਗਦਾ ਤੁਹਾਨੂੰ ਵੀ ਸ਼ਹਿਰ ਦੇ ਸੀਵਰਾਂ ਦੀ ਸਫਾਈ ਹੋਈ ਹੈ ਜਾਂ ਨਹੀਂ ਹੋਈ?
ਇਹ ਦੇਖੋ ਹੁਣ ਜੇ ਸਫਾਈ ਹੋਵੇ ਤਾਂ ਇੰਨਾ ਪਾਣੀ ਨਹੀਂ ਖੜ ਸਕਦਾ। ਜੇ ਲਾਇਆ ਜਾਵੇ, ਸਫਾਈ ਹੋਈ ਹੋਵੇ, ਪਾਣੀ ਨਹੀਂ ਖੜ ਸਕਦਾ। ਇਹ ਤਾਂ ਦੀਂਹਦਾ ਹੀ ਆ। ਸੀਵਰੇਜ ਸਾਫ਼ ਕਰੋ। ਬੰਦੇ ਤਾਂ ਕਹਿੰਦੇ ਸਾਲਾਂ ਦੇ ਸੀਵਰੇਜ ਸਾਫ਼ ਕੌਣ ਕਰਦਾ ਇੱਥੇ?
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।